ਮੋਰਚਾ ਲਾਈ ਬੈਠੇ ਬਹਾਦਰ ਕਿਸਾਨੋ ਤੇ ਸਾਡੀਆਂ ਮਾਵਾਂ ਭੈਣਾਂ, ਜਾਣੀ ਜੇ ਕਹਿਣਾ ਹੋਵੇ, ਅੱਜ ਸਾਡੀ ਜਥੇਬੰਦੀ ਦੀ ਉਮਰ ਜਿਹੜੀ ਭਰ ਜਵਾਨੀ ਦੇ ਵਿੱਚ ਹੈ, ਜਦੋਂ ਸਾਡੀ ਜਥੇਬੰਦੀ ਬਹੁਤ ਛੋਟੀ ਉਮਰ ਦੇ ਵਿੱਚ, ਤੁਸੀਂ ਯਾਦ ਹੋਣਾ ਬਹੁਤ ਸਾਰੇ ਭਰਾਵਾਂ ਦੇ, ਭੈਣਾਂ ਦੇ, ਜਦੋਂ ਆਪਾਂ ਸੰਨਾ ਧੌਲੇ ਦੀ ਲੜਾਈ ਲੜੀ ਹੈ, ਯਾਨੀ ਉਸ ਸਮੇਂ ਦੋ ਹਜ਼ਾਰ ਦੀ ਗਿਣਤੀ ਤੇ ਆਪਣੇ ਸੂਬਾ ਪ੍ਰਧਾਨ ਜੀ ਨੇ ਐਲਾਨ ਕੀਤਾ ਵੀ ਭਰਾਵੋ, ਜਿਹੜੇ ਭਰਾ ਜ਼ਮੀਨਾਂ ਬਚਾਉਣ ਦੇ ਲਈ ਆਏ ਆ, ਸਿਰਾਂ ਤੇ ਕੱਫਣ ਬੰਨ੍ਹ ਕੇ ਆਇਓ, ਵਰਨਾ ਜਿਹਦਾ ਘਰੇ ਨਹੀਂ ਸਰਦਾ, ਜਿਹਨੂੰ ਮਗਰ ਕੋਈ ਉਡੀਕ ਰਿਹਾ, ਉਹ ਹੁਣੇ ਚਲੇ ਜਾਓ। ਜਦੋਂ ਤੁਸੀਂ ਕੰਧ ਵੱਲ ਜਾਣਾ, ਉਸ ਸਮੇਂ ਜਾਣੀ ਤੁਹਾਡੇ ਚੋਂ ਕੋਈ ਵੀ ਬੰਦਾ ਪਿੱਛੇ ਭੱਜਣ ਵਾਲਾ ਨਹੀਂ ਹੋਣਾ ਚਾਹੀਦਾ। ਜਾਣੀ ਸਿਰਫ ਭਰਾਵੋ ਦੋ ਹਜ਼ਾਰ ਦੀ ਗਿਣਤੀ, ਜਿਹੜੇ ਅੱਜ ਸਾਡੇ ਸੂਬੇ ਦੀ ਕਲਗੀ ਸਾਡੇ ਵਿੱਚ ਨਹੀਂ, ਸਾਧੂ ਸਿੰਘ ਤਖਤੂਪੁਰਾ, ਜਦੋਂ ਉਹਨਾਂ ਨੂੰ ਸੂਬੇ ਦੀ ਬਾਗਡੋਰ ਸਾਂਭ ਕੇ ਉਹਨਾਂ ਨੂੰ ਤੋਰਿਆ ਅਗਵਾਈ ਵਾਸਤੇ, ਅਸੀਂ ਸਾਧੂ ਸਿੰਘ ਤਖਤੂਪੁਰੇ ਦੇ ਨਾਲ ਗਏ। ਜਾਣੀ ਜਦੋਂ ਕੰਧ ਵੱਲ ਵਧੇ, ਮੂਹਰੋਂ ਐਸੇ ਤਰ੍ਹਾਂ ਜਿਵੇਂ ਕੱਲ੍ਹ ਚੱਲਦੇ ਤੇ ਬਹੁਤ ਵੱਡੀ ਪੱਧਰ ਤੇ ਗੋਲੇਬਾਰੀ ਹੋ ਰਹੀ ਸੀ। ਜਾਣੀ ਸੰਨਾ ਦੇ ਲੋਕਾਂ ਨੂੰ ਇਹ ਕਿਹਾ ਸੀ ਵੀ ਤੁਸੀਂ ਕੋਠਿਆਂ ਤੇ ਬੈਠ ਕੇ ਸਾਰਾ ਸੀਨ ਦੇਖਣਾ ਹੈ। ਜਾਣੀ ਭਰਾਵੋ, ਅਸੀਂ ਜਦੋਂ ਅੱਗੇ ਨੂੰ ਵੱਧ ਰਹੇ ਤੇ ਉਧਰੋਂ ਦਾੜ ਦਾੜ ਗੋਲੇ ਜਿਹੜੇ ਭਰਾਵੋ ਸਾਡੇ 'ਚ ਵੱਜ ਰਹੇ ਤੇ, ਪਰ ਅਸੀਂ ਹੈਰਾਨ, ਜਾਣੀ ਜਿਹੜਾ ਦੋ ਹਜ਼ਾਰ ਬੰਦਾ ਕੰਧ ਵੱਲ ਜਾ ਰਿਹਾ ਸੀ, ਉਹਨਾਂ ਚੋਂ ਇੱਕ ਵੀ ਬੰਦਾ ਪਿੱਛੇ ਨਹੀਂ ਭੱਜਿਆ। ਕਿਉਂ? ਜਾਣੀ ਜਿਹੜੀ ਗੱਲ ਆਪਣੇ ਪ੍ਰਧਾਨ ਜੀ ਨੇ ਕਹਿ ਕੇ ਸਾਨੂੰ ਤੋਰਿਆ ਸੀ, ਜਾਣੀ ਉਹੀ ਹੋਇਆ ਭਰਾਵੋ। ਅਸੀਂ ਅੱਗੇ ਵਧਦੇ ਹੋਏ ਨਾਕਾ ਭੰਨਤਾ। ਅੱਜ ਵੀ ਜਾਣੀ ਸੀੜੀ ਬਣੀ ਹੋਈ ਆ ਤੁਹਾਡੇ ਸਾਹਮਣੇ, ਉਹ ਐਸਡੀਐਮ ਫੋਰਥ ਭੱਜਦੀ ਤੁਸੀਂ ਦੇਖ ਸਕਦੇ ਹੋ।
ਯਾਨੀ ਪਹਿਲੀ ਵਾਰ ਜਦੋਂ ਸੰਨਾਂ ਦੇ ਵਿੱਚ ਤੁਸੀਂ ਦੋ ਹਜ਼ਾਰ ਦੀ ਗਿਣਤੀ ਦੇ ਨਾਲ ਕੈਪਟਨ ਦੀ ਹਕੂਮਤ ਨੂੰ ਭਜਾ ਸਕਦੇ ਹੋ, ਅੱਜ ਤੁਹਾਡੀ ਜਦੋਂ ਗਿਣਤੀ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ 'ਚ ਲੱਖਾਂ ਦੀ ਹੋਈ ਹੈ, ਅੱਜ ਇਹ ਮਾਨ ਸਰਕਾਰ ਜਿਹੜੀ ਭੁਲੇਖਾ ਪਾਈ ਬੈਠੀ ਹੈ, ਜਿਹਨੂੰ ਇਹ ਵੱਡਾ ਭੁਲੇਖਾ ਸੀ ਵੀ ਸ਼ਾਇਦ ਅਸੀਂ ਇਸ ਤਰ੍ਹਾਂ ਦੇ ਨਾਕੇ ਲਾ ਕੇ, ਵੱਡੇ ਵੱਡੇ ਅੱਥਰੂ ਗੈਸ ਦੇ ਗੋਲੇ ਛੱਡ ਕੇ ਇਹਨਾਂ ਕਿਸਾਨਾਂ ਨੂੰ ਪਛਾੜ ਦੇਵਾਂਗੇ, ਭਜਾ ਦੇਵਾਂਗੇ, ਉਹ ਭੁਲੇਖਾ ਭਰਾਵੋ ਤੁਸੀਂ ਸਾਰਿਆਂ ਨੇ ਕੱਲ੍ਹ ਦੂਰ ਕੀਤਾ। ਕਿਉਂ? ਜਦੋਂ ਪਹਿਲਾ ਨਾਕਾ ਭੈਣੀ ਆ ਬਾਘਾਂ ਵਾਲਾ ਜਿਹਨੇ ਲੱਗਿਆ, ਸਾਨੂੰ ਲੱਗਿਆ ਹੈ ਉਦੋਂ ਜਿਹੜੀ ਸੌ ਬੰਦਾ ਮੁਲਾਜ਼ਮ ਸਾਨੂੰ ਘੇਰ ਕੇ ਕਹਿ ਰਹੇ ਆ ਵੀ ਵਾਪਸ ਮੁੜ ਜਾਓ, ਨਹੀਂ ਸਾਰੇ ਉਰੇ ਰੁਕ ਜਾਓ। ਮੈਨੂੰ ਨਹੀਂ ਪਤਾ ਉਹ ਡੀਐਸਪੀ ਸੀ, ਮੈਨੂੰ ਨਹੀਂ ਪਤਾ ਉਹ ਹੋਰ ਕੋਈ ਅਧਿਕਾਰੀ ਸੀ। ਅਸੀਂ ਉਹਨਾਂ ਨੂੰ ਕਿਹਾ ਵੀ ਆ ਸੌ ਬੰਦੇ ਨਾਲ ਅਸੀਂ ਦੋ ਹਜ਼ਾਰ ਦਾ ਕਾਫਲਾ ਤੁਹਾਡੇ ਮੂਹਰੇ ਰੋਕ ਕੇ ਬੈਠ ਜਾਈਏ, ਇਹ ਕਿਤੇ ਸੰਭਵ ਨਹੀਂ ਹੋ ਸਕਦਾ। ਕਹਿੰਦਾ, ਫੇਰ ਕੀ ਕਰੋਗੇ? ਅਸੀਂ ਕਿਹਾ, ਤੁਹਾਨੂੰ ਧੱਕ ਕੇ ਪਰਾਂ ਕਰਕੇ ਅਸੀਂ ਇਹ ਕਾਫਲਾ ਅੱਗੇ ਲੈ ਕੇ ਜਾਣਾ ਹੈ। ਜਦੋਂ ਉਹੀ ਹੋਇਆ, ਆਪਾਂ ਨੇ ਉਹਨਾਂ ਨੂੰ ਧੱਕ ਕੇ ਸਾਈਡ ਤੇ ਕੀਤਾ ਤੇ ਉਹ ਨਾਕਾ ਤੋੜ ਕੇ ਭਰਾਵੋ ਆਪਾਂ ਅੱਗੇ ਨੂੰ ਵਧੇ। ਅੱਗੇ ਵਧਦੇ ਹੋਏ ਤੁਸੀਂ ਦੇਖਿਆ, ਅਸੀਂ ਇਸ ਗੱਲ ਤੋਂ ਹੈਰਾਨ ਤੇ ਵੀ ਜਦੋਂ ਮਲੇਰਕੋਟਲੇ ਨੂੰ ਗਿਆ, ਪੰਦਰਾਂ ਸਾਹਮਣੇ ਟਿੱਪਰ ਲਾਏ ਹੋਏ ਤੇ ਤੇ ਅੱਜ ਤਾਂ ਜਿਹੜੀ ਟਿੱਪਰ ਭਰਾਵੋ ਲੱਗੇ ਨਹੀਂ ਕਿਤੇ, ਫੇਰ ਭਰਾਵੋ ਟਿੱਪਰ ਵੀ ਲਾਤੇ। ਤੇ ਅਸੀਂ ਆਪਣੇ ਬੰਦਿਆਂ ਨੂੰ ਕਿਹਾ ਵੀ ਭਰਾਵੋ, ਜਿਹੜਾ ਨੌਜਵਾਨ ਟਿੱਪਰ ਚਲਾਉਣ ਜਾਣਦਾ, ਇਹ ਤੇ ਸਾਨੂੰ ਪਤਾ ਲੱਗਿਆ ਸਾਡੇ ਮੁੰਡੇ ਬਲਾਕ ਦਾ ਮੁੰਡਾ ਨੌਜਵਾਨ, ਉਹਨੂੰ ਮੈਂ ਕਿਹਾ ਵੀ ਚਾਬੀ ਵਿੱਚ ਦੇਖ। ਕਹਿੰਦਾ ਜੀ ਚਾਬੀ ਵਿੱਚ ਹੈ। ਮੈਂ ਸਟਾਰਟ ਕਰ, ਇਹਨੂੰ ਪਿੱਛੇ ਧੱਕ ਦੇ ਕਣਕ 'ਚ। ਤੁਸੀਂ ਉੱਥੋਂ ਵੀ ਨਾਕਾ ਤੋੜਿਆ, ਅੱਗੇ ਨੂੰ ਆਏ, ਸਾਨੂੰ ਉਰੋਂ ਦੀਂਹਦਾ ਤੀ ਸਾਰੀ ਬੱਦਲਵਾਈ। ਜਿਹੜਾ ਪ੍ਰਧਾਨ ਜੀ ਹੋਰਾਂ ਨੇ ਰੋਕ ਕੇ ਤੁਹਾਡਾ ਸਾਰਾ ਕਾਫਲਾ ਇਕੱਠਾ ਕੀਤਾ, ਅਸੀਂ ਗੱਲ ਬੁੱਝ ਗਏ ਤੇ ਵੀ ਆਹ ਨਾਕਾ ਜਿਹੜਾ ਇਹਨੂੰ ਤੋੜਨ ਦੇ ਲਈ ਸਰਕਾਰ ਨੇ ਜਿਹੜਾ ਬੰਦੋਬਸਤ ਕੀਤਾ, ਇਹ ਬੰਦੋਬਸਤ ਤੋੜਨ ਦੇ ਲਈ ਸਾਨੂੰ ਸਾਰਿਆਂ ਨੂੰ ਵੀ ਇਕੱਠੇ ਹੋਣਾ ਪੈਣਾ ਹੈ।